ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਜਸਵੰਤ ਸਿੰਘ ਕੰਵਲ ਜੀ ਦਾ ਲਿਖਿਆ ਹੋਇਆ ਨਾਵਲ lahu di loh ਭਾਗ 13, ਸਟਾਲਿਨ ਦਾ ਟਾਲਸਟਾਏ ਰੱਬ। ਮੇਹਰ ਸਿੰਘ ਹਿਰਦੇ ਦਾ ਕੋਮਲ ਭਾਵੀ ਮਨੁੱਖ ਸੀ। ਸਮੁੱਚੀ ਮਨੁੱਖਤਾ ਦੇ ਗਰੀਬੀ ਹੱਥੋਂ ਦੁੱਖ ਦਰਦ ਵਿੱਚ ਪਸੀਜੇ ਜਾਣ ਨੇ ਉਸ ਨੂੰ ਹਥਿਆਰ ਚੁੱਕ ਕੇ ਇਨਕਲਾਬ ਲਿਆਉਣ ਵੱਲ ਪ੍ਰੇਰਿਆ ਸੀ। ਮਤੇ ਪਾਸ ਕਰਕੇ ਸਮਾਜਵਾਦ ਲਿਆਉਣ ਵਾਲੀਆਂ ਰਾਜਸੀ ਪਾਰਟੀਆਂ ਕਿਲ੍ਹਿਆਂ ਵਿੱਚ ਹਥਿਆਰ ਸੀਨੀ ਆਰਾਮ ਨਾਲ ਬੈਠੀ ਸਰਮਾਏਦਾਰੀ ਦਾ ਕੀ ਵਿਗਾੜ ਸਕਦੀਆਂ ਹਨ। ਉਸ ਨੂੰ ਅਜਿਹੀਆਂ ਹੀਜੜੀਆਂ ਰਾਜਸੀ ਪਾਰਟੀਆਂ ਉੱਤੇ ਗੁੱਸਾ ਆ ਗਿਆ ਸੀ। ਅਮਲੀ ਸਰਗਰਮੀਆਂ ਤੋਂ ਬਿਨਾਂ ਨਿਰੀ ਲਫ਼ਜ਼ਾਂ ਦੀ ਜੰਗ ਦੀ ਵਲਫੇਰ ਪਾ ਕੇ ਸਰਮਾਏਦਾਰੀ ਦੀ ਸਹਾਇਕ ਹੀ ਸਿੱਧ ਹੋਈ ਸੀ। ਪਰ ਜੁਆਲੇ, ਸਤਨਾਮ ਤੇ ਭੋਲੇ ਦੀਆਂ ਕੁਰਬਾਨੀਆਂ ਨੇ ਉਸ ਦਾ ਲੱਕ ਤੋੜ ਕੇ ਰੱਖ ਦਿੱਤਾ। ਸਤਨਾਮ ਬੜਾ ਹੀ ਸਮਝਦਾਰ ਤੇ ਨਿੱਗਰ ਮੁੰਡਾ ਸੀ। ਉਸ ਦੇ ਮਾਰੇ ਜਾਣ ਨਾਲ ਉਸ ਦੀ ਸੱਜੀ ਬਾਂਹ ਹੀ ਨਹੀਂ ਟੁੱਟੀ ਸੀ, ਸਗੋਂ ਹਿੱਕ ਵਿੱਚ ਸਦਾ ਧੁਖਦਾ ਸੱਲ ਪੈ ਗਿਆ ਸੀ। ਉਸ ਤੋਂ ਸਤਨਾਮ ਦੀ ਮਾਂ ਦੇ ਕੀਰਨੇ ਸੁਣੇ ਨਹੀਂ ਗਏ ਸੀ। ਉਹ ਇਕਲੌਤੇ ਪੁੱਤ ਲਈ ਬਾਵਲੀ ਹੋਈ ਕੰਧਾਂ ਵਿੱਚ ਟੱਕਰਾਂ ਮਾਰ ਰਹੀ ਸੀ। ਮੇਹਰ ਸਿੰਘ ਉੱਥੇ ਖਲੋ ਨਾ ਸਕਿਆ। ਹੌਂਕਦੀ ਹਿੱਕ ਤੇ ਭਰੀਆਂ ਅੱਖਾਂ ਦੀ ਕਾਹਲੀ ਨਾਲ ਉਹ ਚੱਲ ਪਿਆ। ਮਾਂ, ਤੂੰ ਰੋ ਨਾ, ਮੈਂ ਸਾਰੇ ਕਰਜ਼ੇ ਲਾਹਾਂਗਾ। ਹੁਣ ਤੂੰ ਹੌਸਲੇ ਨਾਲ ਇਸ ਪੁੱਤ ਨੂੰ ਵੀ ਜੰਜ ਨੂੰ ਤੋਰ ਦੇ, ਜਿਵੇਂ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਵਿੱਚ ਜੁਝਾਰ ਨੂੰ ਥਾਪੀ ਦੇ ਕੇ ਸ਼ਹਾਦਤ ਲਈ ਘੱਲਿਆ ਸੀ। ਉਹ ਆਪਣੇ ਡਿੱਗਦੇ ਮਨ ਨੂੰ ਇਤਿਹਾਸਿਕ ਥੰਮ੍ਹਾਂ ਨਾਲ ਖਲੋਤਾ ਕਰਦਾ, ਪਰ ਇਹ ਕੁਦਰਤ ਦਾ ਹੁੰਗਾਰਦਾ ਸੱਚ ਸੀ ਕਿ ਸਮੁੱਚੀ ਮਨੁੱਖਤਾ ਦਾ ਦਰਦ ਰੱਖਣ ਵਾਲਾ ਮੇਹਰ ਸਿੰਘ ਇਸ ਹਿਰਦੇ ਵੇਦਕ ਸੱਟ ਨਾਲ ਬਹੁਤ ਉਦਾਸ ਹੋ ਗਿਆ। ਉਹ ਇਨਕਲਾਬੀ ਰਾਹ ਉੱਤੇ ਕਦਮ ਪੁੱਟ ਕੇ ਤੇ ਸਾਥੀਆਂ ਦੀ ਬਲੀ ਦੇ ਕੇ ਹੁਣ ਪੈਰ ਪਿਛਾਂਹ ਨਹੀਂ ਪਰਤਾ ਸਕਦਾ ਸੀ। ਕਿਨਾਰਾ ਉਹ ਆਪਣੀ ਮਰਜ਼ੀ ਨਾਲ ਛੱਡ ਚੁੱਕਾ ਸੀ। ਉਲਟ ਸੰਮਤ ਦੀਆਂ ਲਹਿਰਾਂ ਉਸ ਨੂੰ ਗੜਗੱਜਾਂ ਪਾਉਂਦੇ ਤੂਫਾਨ ਵਿੱਚ ਖਿੱਚ ਕੇ ਲੈ ਆਈਆਂ ਸਨ। ਵਾਪਸ ਜਾਣਾ ਉਹ ਸੋਚ ਵੀ ਨਹੀਂ ਸਕਦਾ ਸੀ। ਇਨਕਲਾਬੀ ਜਵਾਲਾ ਦੇ ਬਦਲੇ ਦੀ ਭਾਵਨਾ ਹੋਰ ਪ੍ਰਚੰਡ ਹੋ ਗਈਆਂ। ਹੋ ਸਿਕਦਾਰ ਖਲੋਵਾਂ ਪਿੱਛੇ ਲਾਨਤ ਹੈ ਤਿਸ ਤਾਈਂ। ਦਮੋਦਰ ਦੇ ਖੜਕਵੇਂ ਬੋਲ ਹੀਰ ਦੇ ਮੂੰਹੋਂ ਉਸ ਦੇ ਅਨੁਭਵ ਵਿੱਚ ਪ੍ਰਤੀਧੁਨੀ ਦੇ ਰਹੇ ਸਨ। ਕੁਰਬਾਨੀਆਂ ਦਿੱਤੇ ਬਿਨਾਂ ਕੁਝ ਨਹੀਂ ਬਣਨਾ। ਜੇ ਸਿੰਘਾਂ ਦੀਆਂ ਲਗਾਤਾਰ ਕੁਰਬਾਨੀਆਂ, ਨਾਦਰਾਂ, ਅਬਦਾਲੀਆਂ ਤੇ ਫਰੁਖਸੀਅਰਾਂ ਦੇ ਨੱਕ ਪੁਆ ਸਕਦੀਆਂ ਨੇ। ਗਾਂਧੀ ਦੇ ਇਹ ਚੋਰ ਚੇਲੇ ਕਿੰਨਾ ਕੁ ਚਿਰ ਅੜਨਗੇ? ਉਸ ਕਿਤਾਬ ਵਿੱਚ ਕੱਟ ਕੇ ਲਿਆਏ, ਕੱਟ ਕੇ ਲੁਕਾਏ ਰਿਵਾਲਵਰ ਨੂੰ ਚੁੰਮਿਆ। ਗੁਰੂ ਗੋਬਿੰਦ ਸਿੰਘ ਨੇ ਐਵੇਂ ਨਹੀਂ ਭਗੌਤੀ ਨੂੰ ਸਿਮਰਿਆ ਸੀ। ਆਸ਼ਿਕ ਮਰਦ ਦਲੇਰ ਨੂੰ ਸਿਵਾ ਉਡੀਕੇ ਗੋਰ। ਜੇ ਪੀਲੂ ਅੱਜ ਜਿਉਂਦਾ ਹੁੰਦਾ, ਆਸ਼ਿਕ ਮਰਦ ਦਲੇਰ ਨਾਲ ਤੀਜੇ ਇਨਕਲਾਬ ਨੂੰ ਵੀ ਆਪਣੇ ਸੁਰ ਵਿੱਚ ਥਾਂ ਦਿੰਦਾ। ਪਰ ਅੱਜ ਦੇ ਯੁੱਗ ਵਿੱਚ ਅਸਲ ਆਸ਼ਿਕ ਤੇ ਪੂਰਨ ਸਿੱਧ ਇਨਕਲਾਬੀ ਗੁਰੀਲੇ ਨਹੀਂ। ਉਸ ਨੂੰ ਇਸ ਪ੍ਰਸ਼ਨ ਦੇ ਉੱਤਰ ਵਿੱਚ ਦਲੀਲ ਲੱਭਣ ਦੀ ਲੋੜ ਨਾ ਪਈ। ਚਲੋ, ਅਸੀਂ ਲੋਕ ਇਨਕਲਾਬ ਦੀ ਨੀਂਹ ਦੀਆਂ ਇੱਟਾਂ ਹੀ ਸਹੀ। ਅੱਜ ਦੇ ਮੰਤਰੀ ਰਾਜ ਭਵਨ ਦੇ ਕਿੰਗਰਿਆਂ ਦੀਆਂ ਇੱਟਾਂ ਵਾਂਗ ਚਾਂਬੜ ਚਾਂਬੜ ਹੱਸ ਰਹੇ ਹਨ। ਉਹਨਾਂ ਦੀ ਜਾਣੇ ਬਲਾ। ਇਸ ਭਾਰੀ ਬਿਲਡਿੰਗ ਦਾ ਬੋਝ ਨੀਂਹ ਦੀਆਂ ਇੱਟਾਂ, ਭਾਵ ਗਦਰੀ ਬਾਬਿਆਂ ਦੀਆਂ ਫਾਂਸੀਆਂ ਚੁੱਕੀ ਬੈਠੀਆਂ ਹਨ। ਮਿਹਰ ਸਿਆਂ, ਜ਼ਮਾਨੇ ਦੇ ਫੇਰ ਦੇਖ। ਗਦਰੀ ਬਾਬੇ ਆਜ਼ਾਦੀ ਦੀ ਲੜਾਈ ਖਾਤਰ ਲਾਹੌਰ ਕਿਲ੍ਹੇ ਦੀਆਂ ਫਾਂਸੀਆਂ ਉੱਤੇ ਝੂਲ ਰਹੇ ਸਨ ਤੇ ਇਹੀ ਵਜ਼ੀਰ ਤੇ ਇਹਨਾਂ ਦਾ ਬਾਪੂ ਗਾਂਧੀ ਅੰਗਰੇਜ਼ ਸਾਮਰਾਜ ਨੂੰ ਤੜਾਤੜ ਭਰਤੀ ਦੇ ਰਿਹਾ ਸੀ। ਚੁਸਤ ਗਦਾਰੀ ਤੇ ਡਿਪਲੋਮੈਸੀ ਵਿੱਚ ਫਰਕ ਭਲਾ? ਖਾਣ ਖਸਮਾਂ ਨੂੰ ਦੋਵੇਂ। ਅਸਾਂ ਬਾਬਿਆਂ ਦੀ ਪਾਈ ਲੀਹ ਤੇ ਸਮੇਂ ਦੇ ਸੱਚ ਤੋਂ ਕੁਰਬਾਨ ਹੋਣਾ ਹੈ, ਜ਼ਮੀਰ ਦਾ ਭਾਰ ਲੈ ਕੇ ਨਹੀਂ ਮਰਨਾ। ਜਦੋਂ ਮੌਤ ਆਪਣਾ ਦਿਨ ਇੱਧਰ ਉੱਧਰ ਨਹੀਂ ਕਰਦੀ, ਅਸੀਂ ਆਪਣਾ ਇਰਾਦਾ ਕਿਉਂ ਬਦਲੀਏ? ਸ਼ਹਾਦਤ ਨੂੰ ਬੁੱਕਲ ਵਿੱਚ ਲੈ ਕੇ ਮਰਨਾ ਹੀ ਜ਼ਿੰਦਗੀ ਹੈ। ਇਤਿਹਾਸਿਕ ਫਾਂਸੀਆਂ ਉਹਦੇ ਅੰਦਰ ਚੁਆਤੀਆਂ ਬਾਲ ਰਹੀਆਂ ਸਨ। ਕੋਈ ਤਾਂਡਵ ਉਹਦੇ ਪੈਰਾਂ ਨੂੰ ਤੇਜ਼-ਤੇਜ਼ ਕਰੀ ਜਾ ਰਿਹਾ ਸੀ। ਜਦੋਂ ਮਨ ਦਾ ਜਵਾਰ ਲਹਿ ਜਾਂਦਾ ਹੈ, ਉਸ ਨੂੰ ਖਾਲੀ ਦਿਲ ਡੁੱਬਦਾ ਪ੍ਰਤੀਤ ਹੁੰਦਾ। ਭੋਲੇ ਨੇ ਕੀ ਵੇਖਿਆ ਸੀ ਹਾਲੇ ਜਵਾਨੀ ਦਾ? ਸਤਨਾਮ ਦੀ ਮਾਂ ਅੱਛਰਾਂ ਵਾਂਗ ਅੰਨ੍ਹੀ ਨਹੀਂ ਹੋ ਜਾਵੇਗੀ ਤੇ ਜਵਾਨ ਬਲਬੀਰੋ ਦਾ ਸਾਰੀ ਉਮਰ ਦਾ ਰੰਡੇਪਾ। ਉਹਦੇ ਜਾਨਦਾਰ ਸੈੱਲ ਅੰਦਰੋਂ ਫਿੱਤੀ-ਫਿੱਤੀ ਉੱਡ ਰਹੇ ਸਨ। ਮਨੁੱਖ ਜਜ਼ਬਾਤੀ ਜੀਵ ਹੈ ਤੇ ਜਜ਼ਬਾਤ ਵਿੱਚ ਡੋਲਿਆ ਮਨੁੱਖ ਰੱਬ ਨੂੰ ਆਸਰਾ ਬਣਾ ਲੈਂਦਾ ਹੈ। ਉਹ ਵਾਹੋ ਦਾ ਆਪਣੇ ਰੱਬ ਬਾਬਾ ਮਿਰਗਿੰਦ ਵੱਲ ਭੱਜਾ ਜਾ ਰਿਹਾ ਸੀ। ਉਹ ਉਸ ਨੂੰ ਨਾਨਾ ਜੀ ਆਖਦਾ ਸੀ, ਭਾਵੇਂ ਉਹ ਉਸ ਦਾ ਸਕਾ ਨਾਨਾ ਨਹੀਂ ਸੀ। ਬਾਬਾ ਮਿਰਗਿੰਦ ਬੱਬਰ ਅਕਾਲੀਆਂ ਤੇ ਪਰਜਾ ਮੰਡਲ ਦੀਆਂ ਇਤਿਹਾਸਕ ਕੁਠਾਲੀਆਂ ਵਿੱਚੋਂ ਦੀ ਹੋ ਕੇ ਆਇਆ ਨਿਰਾ ਕੁੰਦਨ ਸੀ। ਪੁਲਿਸ ਦੀਆਂ ਮਾਰਾਂ, ਨਿੱਤ ਦਿਹਾੜੀ ਦੀਆਂ ਹਾਜ਼ਰੀਆਂ ਅਤੇ ਹੋਰ-ਹੋਰ ਤੰਗੀਆਂ ਨੇ ਉਸ ਕੋਲੋਂ ਦੁਆਬਾ ਛੁਡਵਾ ਦਿੱਤਾ ਸੀ। ਹੁਣ ਉਹ ਜੁਲਾਣੇ ਪਿੰਡ ਵਿੱਚ ਬੜੀ ਔਖ ਨਾਲ ਗੁਜ਼ਾਰਾ ਕਰ ਰਿਹਾ ਸੀ। ਜਿਉਂ ਹੀ ਨਾਨਕੇ ਆਏ, ਮਿਹਰ ਸਿੰਘ ਨੂੰ ਬਾਬੇ ਦੀਆਂ ਕੁਰਬਾਨੀਆਂ ਬਾਰੇ ਪਤਾ ਲੱਗਾ।
ਉਹ ਰੁੱਖ ਨਾਲ ਚੁੰਬੜੀ ਵੇਲ ਵਾਂਗ ਬਜ਼ੁਰਗ ਦੇ ਗਲ ਦਾ ਹਾਰ ਹੋ ਗਿਆ। ਭਾਵੇਂ ਬਾਬੇ ਦੇ ਪ੍ਰਭਾਵ ਹੇਠ ਮਿਹਰ ਸਿੰਘ ਦੀ ਚੜ੍ਹਤ ਅਸਮਾਨੀ ਚੰਨ ਬਣੀ ਹੋਈ ਸੀ, ਪਰ ਜੁਆਲੇ, ਸਤਨਾਮ ਤੇ ਭੋਲੇ ਦੇ ਮਾਰੇ ਜਾਣ ਨਾਲ ਉਹ ਇੱਕਦਮ ਗ੍ਰਹਿਣਿਆ ਗਿਆ। ਉਸ ਦੇ ਅਨੁਭਵ ਦੀ ਜਜ਼ਬਾਤੀ ਡੋਰ ਤੁਣਕਿਆਂ ਦੀ ਥਾਂ ਝਟਕਿਆਂ ਮੂੰਹ ਆਈ ਹੋਈ ਸੀ। ਪੋਲੇ ਮਨ ਨਾਲ ਮੁੜ ਪੈਰਾਂ ਸਿਰ ਕਰਨ ਲਈ ਉਹ ਬਾਬੇ ਕੋਲ ਜਾਂਦਾ ਸੋਚ ਰਿਹਾ ਸੀ। ਆਂਦੇ ਦੁਨੀਆ ਦੀ ਇਨਕਲਾਬੀ ਤਾਰੀਖ ਦਾ ਸਟੀਲਮੈਨ ਸਟਾਲਿਨ ਵੀ ਡੋਲ ਗਿਆ ਸੀ, ਜਦੋਂ ਨਾਜ਼ੀਆਂ ਲੈਨਿਨਗ੍ਰਾਡ ਘੇਰੇ ਵਿੱਚ ਲਿਆ ਹੋਇਆ ਸੀ। ਸਟਾਲਿਨਗ੍ਰਾਡ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ ਅਤੇ ਦੁਸ਼ਮਣ ਦੇ ਬੰਬਾਰਾਂ ਮਾਸਕੋ ਦਾ ਨਾਸ ਪੁੱਟ ਰੱਖਿਆ ਸੀ। ਉਹ ਸ਼ੈਲਟਰ ਵਿੱਚ ਲੁਕਿਆ ਆਪਣੇ ਸਾਥੀ ਵਜ਼ੀਰਾਂ ਨਾਲ ਮੀਟਿੰਗ ਵਿੱਚ ਰੁੱਝਾ ਹੋਇਆ ਸੀ। ਬਾਹਰ ਨਾਜ਼ੀ ਤੋਪਾਂ ਦੁਨੀਆ ਦੀ ਪਹਿਲੀ ਤੇ ਇੱਕੋ ਇੱਕ ਮਜ਼ਦੂਰ ਸਟੇਟ ਦੀਆਂ ਕੰਧਾਂ ਹਿਲਾ ਰਹੀਆਂ ਸਨ। ਚਾਰ ਚੁਫੇਰੇ ਕਿਆਮਤ ਦੀ ਵਾਪਰੀ ਤਬਾਹੀ ਦੇ ਭੈੜੇ ਅਸਾਰ ਦੇਖ ਕੇ ਸਟਾਲਿਨ ਦੇ ਸਾਥੀਆਂ ਉਸ ਤੋਂ ਪੁੱਛਿਆ, ਕਾਮਰੇਡ, ਆਖਰ ਹੋਏਗਾ ਕੀ? ਸਟਾਲਿਨ ਜੰਗਲ ਦੇ ਨਵੇਂ ਫੜੇ ਸ਼ੇਰ ਵਾਂਗ ਸ਼ੈਲਟਰ ਵਿੱਚ ਇੱਧਰੋਂ ਉੱਧਰ ਗੇੜੇ ਕੱਢੀ ਜਾ ਰਿਹਾ ਸੀ, ਚੁੱਪ, ਜਿਵੇਂ ਮੂੰਹ ਸਿਉਂਤਾ ਹੋਵੇ। ਤੋਪਾਂ ਦੀਆਂ ਸਾਰੀਆਂ ਗੜਗੱਜਾਂ ਉਹਦੇ ਸਿਰ ਵਿੱਚ ਫਟ ਰਹੀਆਂ ਸਨ। ਸੂਝ ਅਤੇ ਸਿਧਾਂਤ ਦੇ ਵੀ ਤਹਿਖਾਨਿਆਂ ਵਿੱਚ ਪੈਰ ਥਿੜਕੇ ਹੋਏ ਸਨ। ਬਸ ਇੱਕ ਜਜ਼ਬੇ ਦੇ ਜੋਸ਼ ਨੇ ਸਟਾਲਿਨ ਨੂੰ ਚੱਕਰਾਂ ਵਿੱਚ ਪਾਇਆ ਹੋਇਆ ਸੀ। ਲੰਮੇ ਤੇ ਕਾਹਲੇ ਸਾਹਾਂ ਬਿਨਾਂ ਸਾਥੀਆਂ ਦੇ ਸਵਾਲ ਦਾ ਉਸ ਕੋਲ ਕੋਈ ਜਵਾਬ ਨਹੀਂ ਸੀ। ਉਹ ਸਾਰਿਆਂ ਦਾ ਹੈੱਡ ਸੀ, ਸੋਸ਼ਲਿਸਟ ਦੁਨੀਆ ਦਾ ਸਰਦਾਰ ਤੇ ਪ੍ਰੋਲੋਤਾਰੀਏ ਦੀ ਡਿਕਟੇਟਰਸ਼ਿਪ ਦਾ ਮੁਖੀ। ਉਸ ਨੂੰ ਉੱਤਰ ਦੇਣਾ ਹੀ ਪੈਣਾ ਸੀ। ਉਹ ਸਾਥੀਆਂ ਅੱਗੇ ਝੂਠ ਨਹੀਂ ਬੋਲ ਸਕਦਾ ਸੀ, ਕੋਈ ਲਾਰਾ ਵੀ ਨਹੀਂ ਲਾ ਸਕਦਾ ਸੀ, ਕਿਉਂਕਿ ਹੋਣੀ ਤਾਂ ਬਾਹਰ ਜ਼ੋਰੋ-ਜ਼ੋਰ ਬੂਹੇ ਭੰਨ ਰਹੀ ਸੀ। ਉਹ ਪਲ ਕੁ ਇੱਕ ਸਿਰੇ ਖਲੋ ਗਿਆ। ਉਸ ਅਚੇਤ ਧਾਰਾ ਵਿੱਚੋਂ ਬਾਹਰ ਤੱਕਿਆ। ਬਿਜਲੀ ਦਾ ਤੇਜ਼ ਚਾਨਣ ਰੈਕ ਵਿੱਚ ਲੱਗੀਆਂ ਕਿਤਾਬਾਂ ਦੀ ਪਿੱਠ ਲਿਸ਼ਕਾ ਰਿਹਾ ਸੀ। ਸਭ ਤੋਂ ਮੋਟੀ ਪੁਸਤਕ ਵਾਰ ਐਂਡ ਪੀਸ ਦੇ ਸੁਨਹਿਰੀ ਅੱਖਰਾਂ ਉੱਤੇ ਉਸ ਦੀਆਂ ਨਜ਼ਰਾਂ ਜੰਮ ਗਈਆਂ। ਦੂਜੇ ਪਲ ਜੰਗਲੀ ਸ਼ੇਰ ਇੱਕਦਮ ਦਹਾੜ ਪਿਆ। ਅਸੀਂ ਜਿੱਤਾਂਗੇ, ਹਰ ਹਾਲਤ ਵਿੱਚ ਜਿੱਤਾਂਗੇ। ਸਾਡੀ ਜਿੱਤ ਨੂੰ ਕੋਈ ਨਹੀਂ ਰੋਕ ਸਕਦਾ। ਦੁਸ਼ਮਣ ਸ਼ੇਰ ਦੀ ਗਾਰ ਵਿੱਚ ਆ ਚੁੱਕਾ ਹੈ, ਹੁਣ ਬਚ ਕੇ ਨਹੀਂ ਜਾ ਸਕਦਾ। ਤਾਰੀਖੀ ਸ਼ਹਾਦਤ ਤੱਕੋ। ਉਸ ਮੋਟੀ ਕਿਤਾਬ ਰੈਕ ਵਿੱਚੋਂ ਖਿੱਚ ਲਈ। ਸਾਡਾ ਮਹਾਨ ਟਾਲਸਟਾਏ ਆਖਦਾ ਏ, ਇਹਨਾਂ ਹੀ ਮਾਸਕੋ ਦੀਆਂ ਬਰੂਹਾਂ ਤੋਂ ਨਪੋਲੀਅਨ ਦੰਦ ਤੁੜਾ ਕੇ ਪਿੱਛੇ ਹਟਿਆ ਸੀ।
ਹੋਰ 15-20 ਦਿਨਾਂ ਤੱਕ ਗੜਗੱਜਾਂ ਪਾਉਣ ਵਾਲਾ ਬਰਫਾਨੀ ਤੂਫਾਨ ਆਉਣ ਵਾਲਾ ਏ। ਇਹ ਬਰਫਾਂ ਹਮੇਸ਼ਾ ਤੋਂ ਸਾਡੀਆਂ ਦੋਸਤ ਰਹੀਆਂ ਏ। ਨਾਜ਼ੀ ਇਹਨਾਂ ਲੰਮੀਆਂ ਤੇ ਮਾਰੂ ਬਰਫਾਂ ਵਿੱਚ ਖਲੋਤੇ ਨਹੀਂ ਰਹਿ ਸਕਦੇ। ਇਸ ਲਈ ਡਟੇ ਤੇ ਥਾਏਂ ਅੜੇ ਰਹੋ। ਤੁਹਾਡੀ ਜਿੱਤ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਕੁਦਰਤ ਸਾਡੇ ਨਾਲ ਹੈ। ਹਿਟਲਰ ਇੱਕ ਹਲਕਿਆ ਘੋੜਾ ਹੈ ਤੇ ਹਲਕਿਆ ਘੋੜਾ ਆਪਣੀ ਆਖਰੀ ਸ਼ਕਤੀ ਦੇ ਜ਼ੋਰਾਂ ਵਿੱਚ ਹੈ। ਵਿਸ਼ਵਾਸ ਕਰੋ, ਸਾਡਾ ਲਾਲ ਝੰਡਾ ਬਰਲਿਨ ਦੀ ਚਾਂਸਲਰੀ ਉੱਤੇ ਅਵੱਸ਼ ਲਹਿਰਾਏਗਾ। ਸਟਾਲਿਨ ਦਾ ਵੱਟਿਆ ਮੁੱਕਾ ਵੇਖ ਕੇ ਸਾਥੀਆਂ ਦੇ ਖੁਰਦੇ ਹੌਸਲੇ ਥਾਏਂ ਪੁਜੀਸ਼ਨਾਂ ਮੱਲ ਖਲੋਤੇ। ਸਟੀਲਮੈਨ ਦੇ ਡੌਲੇ ਭਰੋਸੇ ਲਈ ਟਾਲਸਟਾਏ ਰੱਬ ਬਣ ਕੇ ਬੌੜ ਪਿਆ ਸੀ। ਮਿਹਰ ਸਿੰਘ ਦਾ ਖਾਲੀ ਮਨ ਤੇ ਭਟਕਦਾ ਕਿਵੇਂ ਵੀ ਚੈਨ ਨਹੀਂ ਫੜ ਰਿਹਾ ਸੀ। ਉਹਦੀ ਆਸਰਾ ਲੋੜੀਂਦੀ ਸੁਭਾਵਿਕਤਾ ਨੇ ਬਾਬਾ ਮਰਗਿੰਦ ਨੂੰ ਟਾਲਸਟਾਏ ਵਰਗਾ ਰੱਬ ਜਾਣ ਲਿਆ। ਜਿਉਂ ਹੀ ਬਾਬੇ ਨੂੰ ਵਿਹੜੇ ਵਿੱਚ ਰਹਿਰਾਸ ਪੜ੍ਹਦੇ ਨੂੰ ਤੱਕਿਆ, ਉਹਦੀ ਬੁੱਕਲ ਵਿੱਚ ਡਿੱਗਦਾ ਭੁੱਬਾਂ ਮਾਰ ਕੇ ਰੋ ਪਿਆ। ਬਾਬੇ ਨੇ ਤਿੰਨਾਂ ਜਵਾਨਾਂ ਨੂੰ ਫੜ ਕੇ ਮਾਰਨ ਦੀ ਸੱਜਰੀ ਕਹਾਣੀ ਅਖਬਾਰਾਂ ਵਿੱਚੋਂ ਪੜ੍ਹ ਲਈ ਸੀ। ਪੁੱਤਰਾ, ਸੂਰਮੇ ਰੋਇਆ ਨਹੀਂ ਕਰਦੇ। ਉਸ ਭਰੇ ਮਨ ਨਾਲ ਮਿਹਰ ਸਿੰਘ ਨੂੰ ਘੁੱਟ ਲਿਆ। ਬਾਬੇ ਦੇ ਮੋਢੇ ਸਿਰ ਰੱਖੀ ਉਸ ਆਪਾ ਢਿੱਲਿਆਂ ਛੱਡ ਦਿੱਤਾ। ਉਸ ਤੋਂ ਕੁਝ ਵੀ ਬੋਲ ਨਹੀਂ ਹੁੰਦਾ ਸੀ। ਮਿਹਰ ਸਿੰਘ ਦੀ ਹਾਲਤ ਉਸ ਬਾਲ ਵਰਗੀ ਸੀ ਜਿਸ ਨੂੰ ਬਾਹਰੋਂ ਸ਼ਰੀਕਾ ਮਾਰਿਆ ਹੋਵੇ ਤੇ ਮਾਂ ਦੇ ਗਲ ਚੁੰਬੜਿਆ ਸਾਹ ਹੀ ਨਾ ਮੋੜ ਰਿਹਾ ਹੋਵੇ। ਮਿਹਰਿਆ, ਵੇਖੇਂ ਵੀ ਨਾ, ਜਾਨ ਬੜੀ ਛੋਟੀ ਚੀਜ਼ ਹੈ ਤੇ ਕਮਾਈ ਜਾਣ ਵਾਲੀ ਗੱਲ ਕਿਤੇ ਵੱਡੀ। ਬਾਬੇ ਨੇ ਪਿੱਠ ਥਾਪੜਦਿਆਂ ਮੁੜ ਧੀਰਜ ਦੇਣਾ ਸ਼ੁਰੂ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਹੱਥੀਂ ਪੁੱਤਰ ਮਰਵਾ ਕੇ ਨਹੀਂ ਰੋਇਆ ਸੀ, ਤੂੰ ਭਰਾਵਾਂ ਤੇ ਸਾਥੀਆਂ ਲਈ। ਨਹੀਂ ਨਾਨਾ ਜੀ। ਅੰਦਰ ਕੁਝ ਚੁੱਭ ਜਾਣ ਵਾਂਗ ਮਿਹਰ ਸਿੰਘ ਨੇ ਝੱਟ ਸਿਰ ਮੋਢੇ ਤੋਂ ਚੁੱਕ ਲਿਆ। ਮੇਰੇ ਸਿਰ ਵਿੱਚ ਸਤਨਾਮ ਦੀ ਮਾਂ ਦੇ ਕੀਰਨੇ ਚੀਰ ਪਾ ਰਹੇ ਐ। ਬਲਬੀਰੋ ਦੀਆਂ ਚਾਂਗਰਾਂ ਤੇ ਗਸ਼ੀਆਂ ਵੇਖੀਆਂ ਨਹੀਂ ਜਾਂਦੀਆਂ। ਭੋਲੇ ਦੇ ਭਰਾਵਾਂ ਦੀਆਂ ਕਹਿਰਵਾਨ ਨਜ਼ਰਾਂ ਤਾਂ ਮੈਨੂੰ ਕੋਹ ਹੀ ਸੁੱਟਣਗੀਆਂ। ਉਸ ਲੰਮਾ ਹੌਂਕਾ ਭਰ ਕੇ ਆਪਣੀਆਂ ਪੀੜਾਂ ਦਾ ਪਾਸਾ ਪਰਤਿਆ। ਨਾਲੇ ਗੁਰੂ ਗੋਬਿੰਦ ਸਿੰਘ ਤਾਂ ਗੁਰੂ ਸੀ, ਮੈਂ ਨਾਚੀਜ਼। ਉਸ ਆਪ ਹੀ ਗੱਲ ਵਿਚਾਲੇ ਛੱਡ ਦਿੱਤੀ। ਦੁਨੀਆ ਦਾ ਕੋਈ ਪੈਗੰਬਰ ਜਾਂ ਤਾਰੀਖੀ ਹੀਰੋ ਅਜਿਹਾ ਨਹੀਂ ਹੋਇਆ ਜਿਹੜਾ ਮਨੁੱਖੀ ਦੁੱਖ ਦਰਦ ਦੇ ਅਨੁਭਵ ਤੋਂ ਕੋਰਾ ਰਿਹਾ ਹੋਵੇ। ਵੇਖੇ ਵੀ ਨਾ, ਉਹਦੀ ਤਾਂ ਮਹਾਨਤਾ ਹੀ ਇਸ ਗੱਲ ਵਿੱਚ ਹੁੰਦੀ ਹੈ ਕਿ ਸਾਰੇ ਲੋਕਾਂ ਦੀਆਂ ਪੀੜਾਂ ਨੂੰ ਗਲ ਲਾ ਲੈਂਦਾ ਏ, ਆਪਣੇ ਨਿੱਜ ਨੂੰ ਲੋਕਾਂ ਤੋਂ ਵਾਰ ਦਿੰਦਾ ਏ। ਬਾਬੇ ਦੇ ਚੇਲੇ ਦਾ ਮੋਢੇ ਉਤਲਾ ਬੀੜਾ ਖੁੱਲ੍ਹ ਗਿਆ। ਉੱਠ ਮੇਰਾ ਸ਼ੇਰ, ਮੂੰਹ ਧੋ ਤੇ ਛਾਬੇ ਵਿੱਚ ਦੋ ਮੰਨੀਆਂ ਪਈਆਂ ਏ, ਛਕ ਕੇ ਸਹੁੰ ਖਾ। ਮੈਨੂੰ ਜਾਪਦਾ ਏ ਤੂੰ ਕਈ ਰਾਤਾਂ ਤੋਂ ਸੁੱਤਾ ਨਹੀਂ।
ਨਾਨਾ ਜੀ, ਤੁਸੀਂ ਰੋਟੀ ਖਾ ਲਈ? ਮੁੰਡੇ ਨੇ ਨਾਨੇ ਨੂੰ ਇੱਕ ਸ਼ੱਕ ਨਾਲ ਘੂਰਿਆ। ਆਹੋ, ਮੈਂ ਭਰਪੂਰ ਹਾਂ। ਮਿਹਰ ਸਿੰਘ ਨੂੰ ਝੱਟ ਖੁੜਕ ਗਈ। ਰੋਟੀਆਂ ਦੋ ਹੀ ਹਨ ਤੇ ਬਾਬਾ ਆਪ ਭੁੱਖਾ ਰਹਿ ਕੇ ਮੈਨੂੰ ਰਜਾਇਆ ਚਾਹੁੰਦਾ ਏ। ਨਹੀਂ ਬਾਬਾ ਜੀ, ਮੇਰੇ ਨਾਲ ਠੱਗੀ ਨਾ ਮਾਰੋ। ਮੈਨੂੰ ਪਤਾ ਹੈ ਪਾਠ ਕਰਨ ਤੋਂ ਪਹਿਲਾਂ ਤੁਸੀਂ ਕਦੇ ਰੋਟੀ ਨਹੀਂ ਖਾਧੀ। ਮੈਂ ਤੁਹਾਡੇ ਬਹਾਨੇ ਸਭ ਜਾਣਦਾ ਹਾਂ। ਤੁਸੀਂ ਪਾਠ ਪੂਰਾ ਕਰ ਲਵੋ, ਮੈਂ ਦੋ ਰੋਟੀਆਂ ਦਾ ਆਟਾ ਮਰੋੜ ਲੈਂਦਾ ਹਾਂ। ਪੁੱਤਰਾ, ਮੈਨੂੰ ਉੱਕੀ ਭੁੱਖ ਨਹੀਂ, ਵੇਖੀਂ ਵੀ ਨਾ, ਦਾਲ ਸਬਜ਼ੀ ਕੋਈ ਨਹੀਂ, ਰੋਟੀਆਂ ਦੇ ਸੰਨ ਪੁਦੀਨੇ ਦੀ ਚਟਨੀ ਰੱਖੀ ਹੋਈ ਏ। ਬਾਬੇ ਦੀ ਛੋਟੀ ਜਿੰਨੀ ਕਿਆਰੀ ਵਿੱਚ ਪੁਦੀਨਾ ਮਹਿਕ ਰਿਹਾ ਸੀ। ਮੇਰੇ ਅੱਗੇ ਇਹ ਪਵਿੱਤਰ ਝੂਠ ਵੀ ਨਹੀਂ ਚੱਲਣਾ। ਮੈਂ ਤੁਹਾਨੂੰ ਖੁਆਏ ਬਿਨਾਂ ਬੁਰਕੀ ਮੂੰਹ ਨਹੀਂ ਪਾਵਾਂਗਾ। ਮਿਹਰ ਸਿੰਘ ਬਾਬੇ ਦੇ ਬਹਾਨਿਆਂ ਨੂੰ ਗਾਹਕ ਚੁੱਕਾ ਸੀ। ਮੈਂ 5 ਮਿੰਟਾਂ ਵਿੱਚ ਦੋ ਰੋਟੀਆਂ ਲਾ ਲੈਂਦਾ ਹਾਂ। ਉਸ ਆਟਾ ਪਾਉਣ ਲਈ ਪਿੱਤਲ ਦੀ ਥਾਲੀ ਚੌਂਤੇ ਤੋਂ ਚੁੱਕ ਲਈ। ਅੰਦਰ ਸਰ੍ਹੋਂ ਦੇ ਤੇਲ ਦਾ ਦੀਵਾ ਉਹਨਾਂ ਦੀਆਂ ਗੱਲਾਂ ਸੁਣ-ਸੁਣ ਹੱਸ ਰਿਹਾ ਸੀ। ਕੱਚੀ ਕੋਠੜੀ ਦੀ ਸਾਹਮਣੀ ਕੰਧ ਉੱਤੇ ਬੰਦਾ ਸਿੰਘ ਬਹਾਦਰ ਕਾਹਨੂੰਵਾਨ ਦੇ ਛੰਭ ਵਿੱਚੋਂ ਭਾਲੇ ਨਾਲ ਮੂੰਹ ਪਾੜੀ ਖਲੋਤੇ ਬਾਘ ਨੂੰ ਮਾਰ ਰਿਹਾ ਸੀ। ਕੰਧਾਂ ਉੱਤੇ ਪਿਛਲੇ ਸਾਲ ਦਾ ਪਰੋਲਾ ਰੰਗ ਵਟਾ ਚੁੱਕਾ ਸੀ। ਬਾਬੇ ਦੇ ਥੋੜ੍ਹੇ ਜਿੰਨੇ ਸੰਦ ਇੱਕ ਖੂੰਜੇ ਵਿੱਚ ਖਿੱਲਰੇ ਪਏ ਸਨ। ਇੱਕ ਵੱਡੇ ਮੰਜੇ ਹੇਠਾਂ ਫੱਟੀਆਂ ਰੱਖ ਕੇ ਬਾਬੇ ਨੇ ਪਰਜਾ ਮੰਡਲ ਤੇ ਬੱਬਰ ਅਕਾਲੀਆਂ ਨਾਲ ਸੰਬੰਧਿਤ ਇਤਿਹਾਸਕ ਪਰਚੇ ਅਤੇ ਹੋਰ ਕਿੰਨੀਆਂ ਹੀ ਕਿਤਾਬਾਂ ਸਲਾਬ ਤੇ ਸਿਉਂਕ ਤੋਂ ਸਾਂਭੀਆਂ ਹੋਈਆਂ ਸਨ। ਉਹ ਬਹੁਤਾ ਸਿਆਣਾ ਕਾਰੀਗਰ ਕਦੋਂ ਬਣਦਾ? ਜਵਾਨੀ ਉਸ ਮੋਰਚਿਆਂ, ਜੇਲ੍ਹਾਂ, ਪੁਲਿਸ ਦੇ ਕੁਟਾਪਿਆਂ ਤੇ ਜੂਹਬੰਦੀਆਂ ਵਿੱਚ ਗਵਾ ਲਈ ਸੀ। ਹੁਣ ਤਾਂ ਜੱਟਾਂ ਦੇ 5-7 ਘਰਾਂ ਦਾ ਸਿੱਧਾ ਸਾਦਾ ਕੰਮ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਕੇ ਮਾੜਾ ਮੋਟਾ ਗੁਜ਼ਾਰਾ ਕਰੀ ਜਾ ਰਿਹਾ ਸੀ। ਆਜ਼ਾਦੀ ਦੀ ਲਾੜੀ ਦੇ ਚਾਅ ਵਿੱਚ ਉਸ ਵਿਆਹ ਵੀ ਨਹੀਂ ਕਰਵਾਇਆ ਸੀ। ਜਦੋਂ ਗਾਂਧੀ ਵਿਚੋਲੇ ਨੇ ਲਾੜੀ ਮਾਰਵਾੜੀ ਤੇ ਗੁਜਰਾਤੀ ਸੇਠਾਂ ਪਿੱਛੇ ਲਾ ਦਿੱਤੀ, ਉਹ ਆਦੀ ਛੜਾ ਹੋ ਕੇ ਰਹਿ ਗਿਆ। ਆਪਣੇ ਬੇਕਾਰ ਹੱਥਾਂ ਅਤੇ ਸਮਾਜਿਕ ਲੁੱਟ ਵੱਲ ਦੇਖਦਿਆਂ ਉਸ ਮਹਿਸੂਸ ਕੀਤਾ, ਚੰਗਾ ਹੀ ਹੋਇਆ ਕਬੀਲਦਾਰੀ ਦਾ ਜੰਜਾਲ ਗਲ ਨਹੀਂ ਪਿਆ। ਮਿਹਰ ਸਿੰਘ ਨੇ ਜਦ ਆਟਾ ਕੱਢਣ ਲਈ ਪੀਪੇ ਦਾ ਢੱਕਣ ਚੁੱਕਿਆ, ਤਦ ਖਾਲੀ ਪੀਪਾ ਉਸ ਦਾ ਮੂੰਹ ਚਿੜਾ ਕੇ ਰਹਿ ਗਿਆ। ਉਹ ਤਾਈਓਂ ਨਾਨਾ ਭਲੇਸੀਆਂ ਮਾਰਦਾ ਸੀ। ਉਹ ਢਿੱਡ ਦਾ ਹੌਂਕਾ ਰੋਕ ਕੇ ਬਾਹਰ ਆ ਗਿਆ। ਬਾਬਾ ਉਹਦੇ ਲਈ ਜਿਉਂਦਾ ਤੇ ਕੁਰਬਾਨ ਹੋ ਜਾਣ ਵਾਲਾ ਰੱਬ ਸੀ। ਮੁੰਡਾ ਮਨ ਹੀ ਮਨ ਸੰਕਲਪ ਕਰ ਗਿਆ, ਬਾਬਾ ਭੁੱਖਾਂ ਤੇ ਚੀਥੜਿਆਂ ਵਿੱਚ ਲੁਕੇ ਤੇਰੇ ਸੁੱਚੇ ਲਾਲ ਨੂੰ ਤਾਰੀਖ਼ ਦੇ ਮੱਥੇ ਵਿਚਕਾਰ ਗੱਡਾਂਗਾ। ਬਾਬਾ, ਤੇਰੀ ਮਨੁੱਖਤਾ ਨਾਲੋਂ ਹਰ ਪੈਗੰਬਰ ਨੀਵਾਂ ਹੈ। ਜਜ਼ਬਾਤ ਵਿੱਚ ਆਇਆ ਉਹ ਕਿੰਨਾ ਕੁਝ ਹੀ ਸੋਚ ਗਿਆ। ਅਣਕੂਏ ਮਿਹਰ ਸਿੰਘ ਹੱਥੋਂ ਬਾਬੇ ਨੇ ਖਾਲੀ ਥਾਲੀ ਫੜ ਲਈ। ਮੈਨੂੰ ਪਤਾ ਏ ਤੂੰ ਜਿੱਦ ਨਹੀਂ ਛੱਡਣੀ, ਮੈਂ ਗੁਆਂਢੋਂ ਦੋ ਮੁੱਠ ਆਟਾ ਲੈ ਆਉਂਦਾ ਹਾਂ। ਨਹੀਂ, ਮੁੰਡੇ ਨੇ ਥਾਲੀ ਬਾਬੇ ਹੱਥੋਂ ਖੋਹ ਲਈ। ਪਾਠ ਪੂਰਾ ਕਰੋ। ਉਸ ਇੱਕ ਤਰ੍ਹਾਂ ਆਪਣੇ 2-3 ਗੁਣਾ ਉਮਰ ਦੇ ਬਜ਼ੁਰਗ ਨੂੰ ਹੁਕਮ ਚਾੜ ਦਿੱਤਾ। ਪਾਠ ਮੈਂ ਪੂਰਾ ਕਰ ਲਿਆ ਏ, ਵੇਖੇਂ ਵੀ ਨਾ, ਤੂੰ ਥਾਲੀ ਫੜਾ। ਨਾਨਾ, ਮੁੰਡੇ ਨੇ ਜੀ ਸ਼ਬਦ ਵੀ ਪਰਾਂ ਵਗਾਹ ਮਾਰਿਆ, ਤੂੰ ਅਜਿਹੇ ਪਾਠ ਤੇ ਰੱਬ ਤੋਂ ਕੀ ਲੈਣਾ ਏ ਜਿਹੜਾ ਤੇਰੇ ਚੁੱਲ੍ਹਿਓਂ ਸੁਆਹ ਵੀ ਚੁੱਕ ਕੇ ਲੈ ਗਿਆ। ਪੁੱਤਰਾ, ਰੱਬ ਨਾ ਕਿਸੇ ਦੇ ਮੋਘੇ ਸੁਆਹ ਸੁੱਟਦਾ ਏ, ਨਾ ਕਿਸੇ ਤੋਂ ਖੋਹੰਦਾ ਏ, ਉਸ ਨੂੰ ਦੋਸ਼ ਕਾਹਦਾ? ਬਜ਼ੁਰਗ ਨੇ ਇੱਕ ਔਲੀਏ ਵਾਂਗ ਦੋਵੇਂ ਹੱਥ ਬਾਗੀ ਨੌਜਵਾਨ ਦੇ ਮੋਢਿਆਂ ਉੱਤੇ ਰੱਖ ਦਿੱਤੇ। ਕਮਜ਼ੋਰ ਬੰਦਾ ਰੱਬ ਨੂੰ ਸਾਜ ਕੇ ਅਸਮਾਨੀ ਤੇ ਜੰਗਲੀ ਆਫਤਾਂ ਤੋਂ ਤਕੜਾ ਹੋ ਗਿਆ। ਫਿਰ ਉਹ ਦਲੇਰ ਤੋਂ ਅਜਿਹਾ ਨਿਰਦਈ ਹੋ ਗਿਆ ਕਿ ਰੱਬ ਦੇ ਹਥਿਆਰ ਨਾਲ ਉਸ ਸ਼ਰੀਕ ਭਰਾਵਾਂ ਤੱਕ ਦੇ ਗਲ ਵੱਢਣੇ ਸ਼ੁਰੂ ਕਰ ਦਿੱਤੇ। ਮੁੰਡੇ ਦਾ ਚੜ੍ਹਿਆ ਗੁੱਸਾ ਸ਼ਾਂਤ ਸ਼ਾਂਤ ਹੋ ਗਿਆ। ਉਹਦਾ ਜੀਅ ਕਰਦਾ ਸੀ ਬਾਬੇ ਦੇ ਪੈਰ ਫੜ ਕੇ ਸਾਰੀ ਉਮਰ ਹੀ ਨਾ ਛੱਡਾਂ। ਉਸ ਪੌਣੇ ਦੀ ਤਹਿ ਖੋਲ੍ਹ ਕੇ ਦੁਪਹਿਰ ਦੀਆਂ ਲਾਹੀਆਂ ਰੋਟੀਆਂ ਥਾਲੀ ਵਿੱਚ ਰੱਖ ਕੇ ਬਾਬੇ ਨੂੰ ਫੜਾ ਦਿੱਤੀਆਂ। ਨਾਨਾ ਜੀ, ਮੈਂ ਜਵਾਨ ਆਦਮੀ ਹਾਂ, ਮੇਰਾ ਕੁਛ ਨਹੀਂ ਖੁਰਨ ਲੱਗਾ। ਨਾਲੇ ਮਾਸਟਰ ਵੇਦ ਤੋਂ ਦੁਪਹਿਰ ਦੀ ਰੋਟੀ ਲੇਟ ਖਾਧੀ ਸੀ। ਉਸ ਵੀ ਇੱਕ ਬਹਾਨਾ ਖੜ੍ਹਾ ਕਰ ਲਿਆ। ਤੁਹਾਡਾ ਸਰੀਰ ਬਿਰਧ ਹੈ, ਖਾਓ, ਮੈਂ ਤੁਹਾਨੂੰ ਮਲਟੀ ਵਿਟਾਮਿਨ ਦੇ ਕੈਪਸੂਲ ਲਿਆ ਕੇ ਦਿਆਂਗਾ। ਬਾਬਾ ਧੌਲੀਆਂ ਮੁੱਛਾਂ ਵਿੱਚੋਂ ਮੁਸਕਾ ਪਿਆ। ਦਾੜ੍ਹੀ ਦਾ ਬੱਗਾ ਪਰਿਵਾਰ ਉਸ ਦੇ ਲੋਹਾ ਰੰਗ ਨੂੰ ਹਮੇਸ਼ਾ ਹਸਮੁਖ ਬਣਾਈ ਰੱਖਦਾ ਸੀ। ਸ਼ੇਰ ਕਿੰਨਾ ਬਲਕਾਰੀ ਹੋ ਜਾਵੇ, ਦਾਅ ਪੇਚ ਸਿੱਖ ਲਵੇ, ਬਿੱਲੀ ਨਾਲ ਚੁਸਤੀਆਂ ਨਹੀਂ ਵਰਤ ਸਕਦਾ। ਬਾਬਾ ਜੀ ਖੋਲ੍ਹ ਕੇ ਹੱਸ ਪਿਆ। ਵੇਖੇਂ ਵੀ ਨਾ, ਇਹ ਰੋਟੀ ਤੈਨੂੰ ਖਾਣੀ ਪਵੇਗੀ, ਫੇਰ ਖ਼ਬਰਾਂ ਕਦੋਂ ਜੁੜੇ, ਪਤਾ ਨਹੀਂ ਪੈਂਦੜਾਂ ਕਿਹੜੇ ਵੇਲੇ ਆ ਪੈਣ। ਵੇਖੇਂ ਵੀ ਨਾ, ਮੈਂ ਰੋਟੀ ਨਹੀਂ ਖਾਣੀ, ਨਹੀਂ ਖਾਣੀ। ਮਿਹਰ ਸਿੰਘ ਦੇ ਸਾਂਗ ਲਾਉਣ ਉੱਤੇ ਬਾਬਾ ਮੁੜ ਹੱਸ ਪਿਆ। ਅੱਛਾ, ਲੜਾਈ ਬੰਦ, ਤੇਰੀ ਜਿੱਦ ਜਿੱਤੀ, ਮੈਂ ਹਾਰਿਆ, ਦੋਵੇਂ ਇੱਕ ਇੱਕ ਖਾ ਲੈਂਦੇ ਆਂ। ਕੋਈ ਜਿੱਤਿਆ ਨਹੀਂ, ਕੋਈ ਹਾਰਿਆ ਨਹੀਂ, ਬਸ ਬਰਾਬਰ ਬਰਾਬਰ ਸੁਲਾਹ। ਮਿਹਰ ਸਿੰਘ ਨੇ ਇੱਕ ਰੋਟੀ ਹੱਥ ਉੱਤੇ ਰੱਖ ਕੇ ਥਾਲੀ ਬਾਬੇ ਨੂੰ ਦੇ ਦਿੱਤੀ। ਪੁਦੀਨੇ ਦੀ ਚਟਨੀ ਨਾਲ ਮਿੱਸੀ ਰੋਟੀ ਖਾਂਦਿਆਂ ਮਿਹਰ ਸਿੰਘ ਦੇ ਮੂੰਹ ਬਿਦਰ ਦਾ ਸਾਗ ਘੁਲਦਾ ਜਾ ਰਿਹਾ ਸੀ। ਪਾਣੀ ਦੀਆਂ ਘੁੱਟਾਂ ਉਹਦੇ ਅੰਦਰ ਭਾਈ ਲਾਲੋ ਦੇ ਕੋਧਰੇ ਵਿੱਚੋਂ ਦੁੱਧ ਵਾਂਗ ਚੋ ਰਹੀਆਂ ਸਨ। ਮਿਹਰ ਸਿੰਘ ਨੇ ਦਸਾਂ ਨੌਹਾਂ ਦਾ ਕਮਾਇਆ ਅੰਮ੍ਰਿਤ ਜ਼ਿੰਦਗੀ ਵਿੱਚ ਇਉਂ ਕਦੇ ਨਹੀਂ ਮਹਿਸੂਸ ਕੀਤਾ ਸੀ। ਚੂਲੀ ਕਰਕੇ ਉਸ ਬਜ਼ੁਰਗ ਨੂੰ ਪੁੱਛਿਆ, ਬਾਬਾ, ਰਾਮ ਵੱਡਾ ਸੀ ਕਿ ਭੀਲਣੀ? ਵੇਖੇਂ ਵੀ ਨਾ, ਗੁਰੂ ਵੱਡਾ ਕਿ ਚੇਲਾ, ਭੇਡ ਵੱਡੀ ਕਿ ਲੇਲਾ ਵਾਲੀ ਤੂੰ ਗੱਲ ਕਰਦਾ ਏਂ? ਬਾਬੇ ਨੇ ਤੁਕ ਨਾਲ ਮੁੰਡੇ ਨੂੰ ਲੀਹ ਤੋਂ ਲਾਹ ਦਿੱਤਾ। ਬਾਬਾ, ਰਾਹ ਚੁਣ ਲਿਆ ਆਸ਼ਕਾਂ ਵਾਲਾ, ਹੁਣ ਤੈਨੂੰ ਵੀ ਦੁੱਖ ਦੇਣ ਆ ਜਾਂਦਾ। ਪੁੱਤਰਾ, ਇਹ ਜਾਨ ਲੋਕਾਂ ਦੀ ਅਮਾਨਤ ਹੈ, ਲੇਖੇ ਲਾਏ ਬਿਨਾਂ ਗੁਰੂ ਦੇ ਦਰਬਾਰ ਸੁਰਖਰੂ ਨਹੀਂ ਹੋਇਆ ਜਾਣਾ। ਤੂੰ ਇਸ਼ਾਰਾ ਕਰੀਂ ਸਹੀ, ਤੈਨੂੰ ਪਤੰਗੇ ਵਾਂਗ ਭੁੱਜ ਕੇ ਵਿਖਾਊਂਗਾ। ਪੂਰੀ ਤਸੱਲੀ ਨਾਲ ਬਾਬੇ ਨੇ ਬੱਬਰ ਹਿੱਕ ਨੂੰ ਠਕੋਰਿਆ। ਮੁੰਡਾ ਇਸ ਉਮਰ ਵਿੱਚ ਬਾਬੇ ਦੀ ਚੜ੍ਹਦੀ ਕਲਾ ਵੇਖ ਕੇ ਹੈਰਾਨ ਰਹਿ ਗਿਆ। ਉਸ ਅਨੁਮਾਨ ਲਾਇਆ, ਲੋਕਾਂ ਵਿੱਚ ਸਿਰੜ ਬੇਪਰਵਾਹੀ ਹੈ, ਪਰ ਉਹਦੇ ਤੱਕ ਤੱਕ ਰਸਾਈ। ਉਸ ਲੰਮਾ ਸਾਹ ਭਰ ਕੇ ਚੋਟ ਮਾਰੀ, ਜਿਹੜੇ ਆਜ਼ਾਦੀ ਦੀ ਜੰਗ ਵਿੱਚ ਹੱਡ ਤੁੜਵਾਏ ਸਨ, ਉਹਨਾਂ ਦਾ ਕੀ ਮੁੱਲ ਪਿਆ? ਅਸ਼ਕੇ ਤੇਰੇ ਮੁੱਲ ਲੈਣ ਵਾਸਤੇ ਕੁਰਬਾਨੀਆਂ ਥੋੜ੍ਹੀ ਕਰੀਦੀਆਂ ਏ। ਜਿੰਨਾ ਹਿਸਾਰ ਵਿੱਚ ਮੁਰੱਬੇ ਕਟਵਾ ਲਏ ਤੇ ਪੈਨਸ਼ਨਾਂ ਲੈ ਲਈਆਂ, ਵੇਖੇਂ ਵੀ ਨਾ, ਉਹਨਾਂ ਦੀਆਂ ਕੋਈ ਘਰੋਗੀ ਕਮਜ਼ੋਰੀਆਂ ਹੋਣਗੀਆਂ। ਨਿੱਗਰ ਜਾਨ ਵਾਲੇ ਬੰਦੇ ਦੀਆਂ ਵੀ ਕੁਝ ਔਕੜਾਂ ਹੁੰਦੀਆਂ ਏ, ਪਰ ਅਸੀਂ ਇਹਨਾਂ ਗੱਲਾਂ ਕਿਉਂ ਸੋਚੀਏ? ਬਾਬੇ ਨੇ ਆਪਣਾ ਅਨੁਭਵ ਪ੍ਰਗਟਾਇਆ। ਇਨਕਲਾਬੀ ਲਹਿਰਾਂ ਤਾਂ ਚਲਦੇ ਕਾਫਲੇ ਹੁੰਦੇ ਐ। ਕਾਫਲੇ ਵਿੱਚੋਂ ਰਾਹੀ ਕਿਰਦੇ ਵੀ ਐ ਤੇ ਨਵੇਂ ਰਲਦੇ ਵੀ ਐ। ਤੋੜ ਮੰਜ਼ਿਲ ਤੱਕ ਪਹੁੰਚਣ ਵਾਲੇ ਭਾਈ ਤਾਰੂ ਸਿੰਘ ਵਿਰਲੇ ਹੁੰਦੇ ਐ। ਨਾਨਾ, ਮੇਰੀ ਕਿਸਮਤ ਖੋਟੀ, ਮੈਂ ਤੇਰੀ ਸੇਵਾ ਕਰਨਾ ਚਾਹੁੰਦਾ ਸਾਂ, ਮੁੰਡੇ ਨੇ ਦਿਲ ਦੀ ਹਸਰਤ ਨਾਲ ਆਖਿਆ। ਉਹ ਸਮਾਜ ਨੂੰ ਸਾੜ ਕੇ ਸੁਆਹ ਕਰ ਦੇਣਾ ਚਾਹੁੰਦਾ ਸੀ, ਜਿਸ ਦੀ ਆਜ਼ਾਦੀ ਖਾਤਰ ਜ਼ਿੰਦਗੀ ਲਾ ਦੇਣ ਵਾਲੇ ਬੁੱਢੇ ਬਾਰੇ ਰੋਟੀ ਤੋਂ ਵੀ ਆਤਰ ਕਰ ਦਿੱਤੇ ਗਏ ਸਨ। ਮੇਰੀ ਸੇਵਾ ਇਹੀ ਹੈ, ਦੁੱਖ ਦੇ ਸੁੱਖ ਦੇ ਤੂੰ ਮੈਨੂੰ ਆਪਣੇ ਨਾਲ ਰੱਖਣਾ ਏ। ਮੈਨੂੰ ਮਰਦਾਂ ਵਾਲਾ ਬਚਨ ਦੇ। ਨਾਨਾ, ਤੈਨੂੰ ਇਸ ਉਮਰੇ ਤਸੀਹੇ ਦੇਵਾਂ? ਨਾ ਬਾਬਾ, ਮੇਰੇ ਕੋਲੋਂ ਨਹੀਂ ਹੋਣਾ। ਮਿਹਰ ਸਿੰਘ ਕੰਨਾਂ ਨੂੰ ਹੱਥ ਲਾ ਗਿਆ। ਤੂੰ ਕਿਤਾਬਾਂ ਬਹੁਤੀਆਂ ਪੜ੍ਹੀਆਂ ਹੋਣਗੀਆਂ, ਮੈਂ ਤੈਨੂੰ ਗੁਪਤਵਾਸ ਦੇ ਗੁਰਮੰਤਰ ਦੱਸਾਂਗਾ। ਬਾਬਾ ਚੜ੍ਹਦੇ ਸੂਰਜ ਵਾਂਗ ਮੁਸਕਾ ਪਿਆ। ਮੇਰੇ ਨਾਲ ਫਿਰਦਿਆਂ ਤੇਰੇ ਉੱਤੇ ਕਿਸੇ ਨੇ ਸ਼ੱਕ ਨਹੀਂ ਕਰਨੀ। ਬਾਬਾ, ਆਪਣੀ ਉਮਰ ਵੱਲ ਤਾਂ ਵੇਖ ਲੈ। ਮੇਰੀ ਉਮਰ ਨੂੰ ਕੀ ਗੋਲੀ ਵੱਜੀ ਏ? ਤੇਰੇ ਨਾਲੋਂ ਹੁਣ ਵੀ ਬਹੁਤਾ ਤੁਰ ਲੈਨਾ। ਨਿਸ਼ੰਗ ਤੁਰ ਕੇ ਵੇਖ ਲੈ।
ਬਾਬੇ ਦਾ ਸਿਰੜ ਪੈਂਤੜਾ ਮੱਲ ਖਲੋਤਾ। ਅੱਛਾ, ਸੌਣ ਵਾਲੀ ਗੱਲ ਕਰ, ਤੂੰ ਤਾਂ ਮੇਰੇ ਨਾਲੋਂ ਭੱਜ ਵੀ ਬਹੁਤ ਲੈਨਾ ਏ। ਮਿਹਰ ਸਿੰਘ ਬਾਬੇ ਦੇ ਸਿਦਕ ਦਾ ਕਣ-ਕਣ ਆਪਣੇ ਅੰਦਰ ਸਮੋ ਲੈਣਾ ਚਾਹੁੰਦਾ ਸੀ। ਮਨੁੱਖੀ ਦਰਦ ਦਾ ਇੱਕ ਹੜ੍ਹ ਉਹਦੇ ਅੰਦਰ ਚੱਲ ਰਿਹਾ ਸੀ, ਜਿਸ ਦਾ ਮੁਹਾਨ ਬਾਬੇ ਦੇ ਵਿਸਮਾਦ ਨੇ ਪਿਆਸੇ ਖੇਤਾਂ ਵੱਲ ਮੋੜ ਦਿੱਤਾ ਸੀ। ਧੰਨਵਾਦ ਜੀ। ਜੇਕਰ ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੇ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।